ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਹੋਣ ਵਾਲੀ ਹੈ। ਇਸ ਵੀਡੀਓ ਦੇ ਵਿੱਚ ਅਸੀਂ ਜਾ ਰਹੇ ਸਾਂ, ਲੇਕਿਨ ਰਸਤੇ ਦੇ ਵਿੱਚ ਸਾਨੂੰ ਇਹੋ ਜਿਹੀ ਲੋਕੇਸ਼ਨਸ ਮਿਲੀਆਂ ਕਿ ਆਨੰਦ ਆ ਗਿਆ। ਇਸ ਵੀਡੀਓ ਦੇ ਵਿੱਚ ਤੁਸੀਂ ਤਕਰੀਬਨ 90-95 ਦੇ ਸਮੇਂ ਦੇ ਦੌਰ ਦੇ ਵਿੱਚ ਚਲੇ ਜਾਓਗੇ। 90-95 ਵੀ ਸ਼ਾਇਦ ਅਰਲੀ ਹੈ, ਉਸ ਤੋਂ ਪਹਿਲਾਂ ਵਾਲੇ 80, 85, 90 ਦੇ ਵਿੱਚ ਜਿਹੋ ਜਿਹਾ Punjab ਹੁੰਦਾ ਸੀ, ਬਿਲਕੁਲ ਉਹੋ ਜਿਹਾ Punjab ਦੇ ਪਿੰਡਾਂ 'ਚ ਲੈ ਕੇ ਜਾ ਰਹੇ ਹਾਂ। ਉਹ ਹੀ ਸਬੱਬ ਦੇ ਨਾਲ ਕੋਈ ਸਾਡਾ ਜਾਣ ਦਾ ਮਕਸਦ ਨਹੀਂ ਸੀ, ਲੇਕਿਨ ਸਾਨੂੰ ਜਾਣਾ ਪੈ ਰਿਹਾ ਸੀ। ਆਓ ਚੱਲਦੇ ਹਾਂ ਇੱਕ ਇਹੋ ਜਿਹੇ ਹਸੀਨ ਪਿੰਡਾਂ ਦੇ ਵਿੱਚ ਜੋ ਸਾਨੂੰ 1990 ਦੇ ਸਮੇਂ ਦੇ ਵਿੱਚ ਲੈ ਜਾਵੇਗਾ। ਅਸੀਂ ਉਸ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਅਸੀਂ ਕੁਦਰਤ ਦੇ ਬਿਲਕੁਲ ਨਜ਼ਦੀਕ ਵੱਸਦੇ ਹਾਂ। ਸਾਡੇ ਏਰੀਏ ਤੋਂ ਲਗਭਗ ਅੱਧੇ ਘੰਟੇ ਦੀ ਡਰਾਈਵ ਤੇ ਸਾਨੂੰ ਇਹ ਖੂਬਸੂਰਤ ਨਜ਼ਾਰੇ, ਇਹ ਖੂਬਸੂਰਤ ਪਹਾੜ ਦੇਖਣ ਨੂੰ ਮਿਲ ਜਾਂਦੇ ਨੇ। ਇਹ ਏਰੀਆ Garhshankar ਦਾ, ਜ਼ਿਲ੍ਹਾ Hoshiarpur ਦੇ ਵਿੱਚ ਪੈਂਦਾ ਹੈ ਤੇ ਇਹ ਸਾਡੇ ਘਰ ਤੋਂ ਤਕਰੀਬਨ ਤਕਰੀਬਨ 20 ਕੁ ਕਿਲੋਮੀਟਰ ਤੇ ਸਾਨੂੰ ਪਹਾੜੀ ਨਜ਼ਰ ਆਉਣ ਲੱਗ ਜਾਂਦੀ ਹੈ। ਤੇ ਇਸੇ ਕਰਕੇ ਕੁਦਰਤ ਦਾ ਆਨੰਦ ਮਾਣਨ ਲਈ ਸਾਨੂੰ ਜ਼ਿਆਦਾ ਦੂਰ ਨਹੀਂ ਜਾਣਾ ਪੈਂਦਾ, ਜਿਵੇਂ ਬਾਕੀ ਇਲਾਕਿਆਂ ਨੂੰ ਜਾਣਾ ਪੈਂਦਾ। ਤੇ ਇਹ Hoshiarpur ਜ਼ਿਲ੍ਹੇ ਦੇ Garhshankar ਦਾ ਬੀਦ ਦਾ ਇਲਾਕਾ ਹੈ। Punjab ਦੇ ਆਪਣੇ ਹੀ ਨੇ ਇਹ, Punjab ਦੇ ਹਿੱਸੇ ਕੁਝ ਹਿੱਸਾ ਆਇਆ। ਇਹਨੂੰ ਬੀਦ ਦਾ ਇਲਾਕਾ ਵੀ ਕਹਿੰਦੇ ਨੇ। ਇਹ ਬੀਦ ਦਾ ਇਲਾਕਾ Garhshankar ਤੋਂ ਸ਼ੁਰੂ ਹੋ ਜਾਂਦਾ ਹੈ ਤੇ ਤਕਰੀਬਨ ਝੁੰਗੀਆਂ ਤੱਕ ਚੱਲਦਾ ਹੈ, ਜੋ ਕਿ Punjab ਦਾ ਹਿੱਸਾ ਆ। ਇਸੇ ਰੋਡ ਤੇ ਆ ਲਓ ਜੀ, ਦਰਸ਼ਨ ਕਰੋ ਜੀ, ਪਹਿਲਾਂ ਹੀ ਦਰਸ਼ਨ ਹੋ ਗਏ ਆ। ਲਓ ਜੀ, ਇਹ ਸੀ ਨਾਗ ਦੇਵਤਾ, ਸਾਡਾ ਸਵਾਗਤ ਕੀਤਾ ਹੈ ਇਹਨਾਂ ਪਹਾੜਾਂ ਦੇ ਉੱਪਰ ਇਹਨਾਂ ਨੇ। ਬਹੁਤ ਖੂਬਸੂਰਤ ਦ੍ਰਿਸ਼। ਬੜੇ ਚਿਰਾਂ ਬਾਅਦ ਅਸੀਂ ਟੂਰ ਤੇ ਨਿਕਲੇ ਆ। ਵੈਸੇ ਅਸੀਂ ਇੰਨਾ ਚਿਰ ਰੁਕਦੇ ਹੀ ਨਹੀਂਗੇ, ਪਰ ਹੁਣ ਬਰਸਾਤਾਂ ਦੇ ਵਿੱਚ ਜਾਣਾ ਮਨਾਹੀ ਹੈ, ਪਹਾੜਾਂ ਵੱਲ ਨਾ ਹੀ ਜਾਓ ਤਾਂ ਵਧੀਆ ਗੱਲ ਹੈ, ਕਿਉਂਕਿ ਅੱਜ ਕੱਲ੍ਹ ਲੈਂਡ ਸਲਾਈਡਿੰਗ, ਵਾਟਰ ਓਵਰਫਲੋ ਬਹੁਤ ਜ਼ਿਆਦਾ ਹੋ ਰਿਹਾ ਹੈ। ਤੇ ਬਾਕੀ ਗੱਲ ਹੋਰ ਕਰਦੇ ਆ, ਖੁਰਾਲਗੜ੍ਹ ਸਾਹਿਬ ਵੀ ਇਸੇ ਰੋਡ ਤੇ ਸਥਿਤ ਹੈ। ਗੁਰਦੁਆਰਾ ਖੁਰਾਲਗੜ੍ਹ ਸਾਹਿਬ ਇਸ ਰੋਡ ਤੇ ਨੇ, ਥੋੜਾ ਹਟਵਾਂ ਪੈ ਜਾਂਦਾ, ਲਿੰਕ ਰੋਡ ਹੈ, ਉੱਥੋਂ ਤੁਹਾਨੂੰ 15 ਕਿਲੋਮੀਟਰ ਰਾਈਟ ਜਾਣਾ ਪੈਂਦਾ ਆ। ਉਹ ਵੀ ਰਸਤੇ ਵਿੱਚ ਦਿਖਾ ਦਿੰਦੇ ਆ। ਬਹੁਤ ਹੀ ਖੂਬਸੂਰਤ ਇਲਾਕਾ Garhshankar ਦਾ। ਉਸ ਤੋਂ ਬਾਅਦ ਤਾਂ ਹਿਮਾਚਲ ਸ਼ੁਰੂ ਹੋ ਜਾਏਗਾ।
ਸਰਚ ਮਾਰ ਕੇ ਲੱਭਿਆ।
ਇਹ ਉੱਤੇ ਛੱਡੀਆਂ ਗਾਂ।
ਇਹ ਬਸ ਜੰਗਲੀ ਜੀਵ, ਵਣ ਪ੍ਰਾਣੀ।
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਇਹ ਯਾਦਾਂ ਰਹਿ ਗਈਆਂ ਤਾਂ ਛੱਪੜਾਂ 'ਚ ਮੱਝਾਂ ਦੇ ਨਹਾਉਣ ਦੀਆਂ ਨਾ, ਇਹ ਤੁਹਾਨੂੰ ਬੀਦ ਦੇ ਇਲਾਕੇ 'ਚ ਹੀ ਮਿਲਣਗੀਆਂ ਜੀ। ਬੀਦ ਦੇ ਇਲਾਕੇ ਦੇ ਵਿੱਚ ਅੱਜ ਵੀ ਸੱਤ ਸਾਹਿਬ ਵਾਲਿਆਂ ਵੱਲੋਂ ਬਹੁਤ ਸਾਰੇ ਇਹੋ ਜਿਹੇ ਪਾਣੀ ਦੇ ਸੋਮੇ ਬਣਾਏ ਗਏ ਹਨ, ਜਿਨ੍ਹਾਂ ਤੋਂ ਇਹ ਜੰਗਲੀ ਜੀਵ ਪਾਣੀ ਲੈਂਦੇ ਨੇ। ਗਾਵਾਂ ਵਾਸਤੇ, ਉਹਨਾਂ ਦੀ ਰਿਹਾਇਸ਼ ਵਾਸਤੇ ਸਾਰੇ ਪ੍ਰਬੰਧ ਕੀਤੇ ਹੋਏ ਆ।
ਸਾਰੇ ਅਵਾਰਾ ਹੀ।
ਇਹ ਤੁਹਾਨੂੰ ਕੈਮਰੇ ਦੇ ਵਿੱਚ ਨਜ਼ਰ ਆਉਣਗੇ, ਦੇਖੋ ਕਿੰਨੇ ਪਸ਼ੂ ਰੱਖੇ ਹੋਏ ਨੇ ਇਹਨਾਂ ਨੇ।
ਔਰ
ਇਹੋ ਜਿਹੇ ਛੱਪੜ ਮੈਨੂੰ ਲੱਗਦਾ ਨਹੀਂ ਕਿਤੇ ਮਿਲਦੇ ਹੋਣ।
ਇੱਕ ਗੁਰਦਾਸ ਮਾਨ ਦਾ ਗੀਤ ਹੈ, ਉਹ ਵੀ ਦੱਸ ਦਿਓ ਜ਼ਰਾ। ਮੱਝਾਂ ਦੀਆਂ
ਲੱਗਦਾ ਕਿਹੜਾ ਗਾਣਾ ਹੈ?
ਮੁੜ ਮੁੜ ਯਾਦ
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀ ਲਾਵਣ ਦੀ।
ਹਾਂ ਹਾਂ, ਛੱਪੜ ਕੇ ਤਾਰੀ ਲਾਵਣ ਦੇ। ਹਾਂ, ਬਿਲਕੁਲ ਬਿਲਕੁਲ।
ਇਹ ਤਾਂ ਚਿੱਤਪੁਰ ਨਾਲੋਂ ਵੀ ਜ਼ਿਆਦਾ ਖਤਰਨਾਕ ਰਸਤਾ ਲੱਗਦਾ ਮੈਨੂੰ ਤਾਂ।
ਇਹ ਤਾਂ ਰਸਤਾ ਬਹੁਤ ਵਧੀਆ।
ਪਤਾ ਨਹੀਂ ਹੈਗਾ, Punjab ਦਾ ਏਰੀਆ ਹੈ ਨਾ ਇਹ, ਮੈਂ ਤਾਂ ਨਹੀਂ ਗੱਲ ਦੱਸ ਰਿਹਾ।
ਹਾਂਜੀ ਹਾਂਜੀ, ਇਹ Punjab ਹੀ।
ਅਸੀਂ ਹਲੇ ਤਕਰੀਬਨ ਤਕਰੀਬਨ ਆਪਣੇ ਘਰ ਤੋਂ ਅੱਧਾ ਕਿਲੋਮੀਟਰ ਨਹੀਂ ਕਹਿੰਦੇ, ਅੱਧੇ ਘੰਟੇ ਦੀ ਡਰਾਈਵ ਤੇ ਸਾਨੂੰ ਮਤਲਬ ਇਹ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲ ਗਏ ਆ, ਜਿਹਨੂੰ ਪੁਰਾਤਨ Punjab ਵੀ ਕਿਹਾ ਜਾ ਸਕਦਾ ਹੈ। ਪਿੰਡ ਦੇ ਵਿੱਚ ਛੱਪੜ ਵੀ ਸੀ ਤੇ ਛੱਪੜ ਦੇ ਨਾਲ ਨਾਲ ਮੱਝਾਂ ਵੀ ਤਾਰੀ ਲਾ ਰਹੀਆਂ ਸੀਗੀਆਂ।
ਇਹ ਪਹਿਲੇ ਸਾਡਾ Punjab ਹੀ
ਬਹੁਤ ਚਿਰ ਬਾਅਦ ਦੇਖੀਆਂ, ਕਿਉਂਕਿ ਸਾਡੇ ਏਰੀਆ ਦੇ ਵਿੱਚ, ਦੁਆਬਾ ਏਰੀਆ ਦੇ ਵਿੱਚ ਨਹੀਂ ਦੇਖਣ ਨੂੰ ਮਿਲਦਾ, ਲੇਕਿਨ ਇਹ ਬੀਦ ਦੇ ਇਲਾਕੇ ਦੇ ਵਿੱਚ ਅੱਜ ਵੀ ਇਹ ਚੀਜ਼ਾਂ ਮੌਜੂਦ ਨੇ। ਉਹੋ ਜਿਹੇ ਘਰ ਪੁਰਾਣੇ, ਇੰਜ ਲੱਗਦਾ ਜਿਵੇਂ ਅਸੀਂ ਅੱਜ ਤੋਂ ਤਕਰੀਬਨ 40 ਕੁ ਸਾਲ ਪਿੱਛੇ ਚੱਲ ਜਾਈਏ।
ਖਰਾਬ ਹੋਈ ਜਾਂਦਾ। ਸੜਕ ਥੋੜੀ ਖਰਾਬ ਆ।
ਇੱਥੇ ਜਦ ਕਹਿੰਦਾ ਗਾਣਾ ਲੱਗਣਾ ਬਹੁਤ ਸੋਹਣਾ ਲੱਗਦਾ।
ਕੱਪੜੇ ਸੁੱਕਣੇ ਪਾਏ ਹੋਏ। ਹਾਂ, ਦੁਬਾਰਾ ਆ ਜੂਗੇ, ਦੁਬਾਰਾ ਭਰ ਦੇ, ਕਿਉਂਕਿ ਪਹਿਲਾਂ ਤਾਂ ਰਿਜੈਕਟ ਹੀ ਹੋਣਾ ਨਾ। ਬਸ ਫਿਲਹਾਲ ਦੇਖੋ, ਹਲੇ ਤਾਂ ਹੁਣ ਜਾਰੀ ਹੈ ਯੂਨੀਅਨ ਮੈਡੀਕਲ ਤੇ, ਉਸ ਤੋਂ ਬਾਅਦ ਹੀ ਪਤਾ ਲੱਗੂਗਾ ਹੁਣ। ਅਸੀਂ ਤਾਂ ਕਹਿੰਦੇ ਹਾਂ ਵੀ
ਰਸਤੇ ਦੇ ਵਿੱਚ ਹੀ ਅਸੀਂ ਆਉਂਦਿਆਂ ਨੇ ਸਾਨੂੰ ਬਹੁਤ ਸੋਹਣੀਆਂ ਲੋਕੇਸ਼ਨਸ ਮਿਲੀਆਂ ਤੇ ਇਹ ਜਿਹੜੀਆਂ ਲੋਕੇਸ਼ਨਸ ਆ ਸਾਡੇ ਏਰੀਆ ਦੇ ਵਿੱਚ ਨਹੀਂ ਹੈ। ਇਹ ਏਰੀਆ ਲਗਭਗ ਜਿਵੇਂ ਸਾਨੂੰ ਇੰਝ ਲੱਗਦਾ ਹੈ ਵੀ 20-30 ਸਾਲ ਪੁਰਾਣੇ ਅਸੀਂ ਏਰੀਆ ਦੇ ਵਿੱਚ ਆ ਗਏ ਹਾਂ।
ਫੋਨ ਭਰੇ ਹੀ ਨਹੀਂ।
ਦੇਖੋ ਪਿੰਡ ਦਾ ਛੱਪੜ, ਪਾਣੀ ਬੜਾ ਸਾਫ਼ ਹੈ ਤੇ ਲੋਕੇਸ਼ਨ ਬਹੁਤ ਅੱਛੀ ਹੈ। ਪੰਛੀ ਤਾਰੀਆਂ ਲਾ ਰਹੇ ਆ। ਪਿੱਛੇ ਤੁਸੀਂ ਦੇਖਿਆ ਹੋਣਾ ਆ ਪਸ਼ੂ ਵੀ ਪਾਣੀ 'ਚ ਤੈਰ ਰਹੇ ਸੀ, ਪਾਣੀ ਪੀਣ ਵਾਸਤੇ ਉਹਨਾਂ ਦੇ ਪ੍ਰਬੰਧ ਕੀਤਾ ਹੋਇਆ। ਬਹੁਤ ਹੀ ਖੂਬਸੂਰਤ ਇਲਾਕਾ। ਇਹ Punjab ਦਾ ਏਰੀਆ ਹੈ, ਹੱਲੇ ਅਸੀਂ ਹਿਮਾਚਲ 'ਚ ਐਂਟਰ ਨਹੀਂ ਕਰੇ। ਤੇ ਇਹ ਪਿੰਡ ਹੈ ਪੰਡੋਰੀ, ਛੋਟਾ ਜਿਹਾ ਪਿੰਡ, Garhshankar ਦੇ ਨਾਲ ਹੀ ਵਸਦੇ ਹੋਏ ਛੋਟੇ ਛੋਟੇ ਪਿੰਡ ਆ, ਬਹੁਤ ਖੂਬਸੂਰਤ ਆ। ਨਾਲ ਹੀ ਬੋਹੜ। ਲਾਖਾ ਸਾਹਿਬ ਕਿੱਦਾਂ ਲੱਗਾ?
ਬਹੁਤ ਵਧੀਆ ਲੱਗਾ ਸਰ। ਪਰ ਸਾਡੇ ਪਿੰਡ ਇੱਦਾਂ ਦੇ ਹੁੰਦੇ ਸੀ।
ਹੱਲੇ ਤਾਂ ਸਾਡੇ ਟੂਰ ਦੀ ਸ਼ੁਰੂਆਤ ਹੀ ਸੀਗੀ ਤੇ ਸ਼ੁਰੂਆਤ ਦੇ ਵਿੱਚ ਹੀ ਸਾਨੂੰ ਬਹੁਤ ਸਾਰੀ ਲੋਕੇਸ਼ਨ ਦੇਖਣ ਨੂੰ ਮਿਲੀਆਂ। ਇਹ ਬੇਸ਼ੱਕ ਟੂਰ ਸਾਡਾ ਧਾਰਮਿਕ ਹੈ, ਲੇਕਿਨ ਫਿਰ ਵੀ ਇਸ ਦੇ ਵਿੱਚ ਬਹੁਤ ਅੱਛੇ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲੇ ਆ ਤੇ ਜੋ ਅਸੀਂ ਦੇਖੇ ਬਿਨਾਂ ਰਹਿ ਨਹੀਂ ਸਕੇ। ਦੇਖੋ ਬੋਹੜ, ਪਿੱਪਲ, ਸਾਰੇ ਰਵਾਇਤੀ ਜਿਹੜੇ ਇੱਥੇ ਦਰਖਤ ਸਾਡੇ Punjab ਦੇ ਜੋ ਲੁਪਤ ਹੋ ਚੁੱਕੇ ਆ, ਇਹਨਾਂ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ।
ਫੋਟੋ ਖਿੱਚਣਾ ਬਾਕੀ ਉੱਥੇ ਰਿਪੋਰਟਾਂ ਰਿਪੋਰਟਾਂ ਲੈਣ ਲਈ ਵਰਦੀ ਪਾਣੀ।
ਬਹੁਤ ਸੋਹਣੀ ਲੋਕੇਸ਼ਨ ਹੈ, ਹਨਾ?
ਹਾਂ।
ਤੇ ਲਗਭਗ ਆਪਾਂ ਪ੍ਰਧਾਨ ਕਿੰਨਾ ਕੁ ਏਰੀਆ ਤੋਂ ਬਾਹਰ ਆ ਗਏ ਸੀ?
ਆਪਾਂ Nawanhshahr ਤੋਂ ਬਸ 15 ਕੁ ਕਿਲੋਮੀਟਰ।
ਹਾਂ, ਬਿਲਕੁਲ 15 ਕਿਲੋਮੀਟਰ ਆ, Nawanhshahr ਦੇ ਬਿਲਕੁਲ ਨਜ਼ਦੀਕ। Garhshankar ਤੋਂ ਮੈਨੂੰ ਹਾਰਡਲੀ 5 ਕਿਲੋਮੀਟਰ ਹੈ। ਬਹੁਤ ਸੋਹਣੇ ਪਿੰਡ ਆ, Punjab ਦਾ ਹਿੱਸਾ ਹੈ, ਪਹਾੜ ਵੀ ਹੈ ਤੇ ਉਹ ਪੁਰਾਤਨ ਪਿੰਡ ਜਿਹਨਾਂ ਵਿੱਚ ਸ਼ੂਟਿੰਗਾਂ ਦੇ ਵਿੱਚ ਦੇਖਦੇ ਆ। ਜਿਵੇਂ ਕਿਹੜੀ ਫਿਲਮ ਦੇਖੀ ਸੀ, ਅੰਗਰੇਜ਼ ਮੂਵੀ? ਅੰਗਰੇਜ਼ ਮੂਵੀ ਦੇ ਵਿੱਚ ਵੀ ਇਹੋ ਜਿਹੇ ਛੱਪੜ ਪਾਣੀ ਦਿਖਾਈ ਦਿੱਤੇ ਆ। ਤੇ ਜੇ ਪ੍ਰਮੋਟ ਕੀਤਾ ਜਾਵੇ ਤਾਂ ਟੂਰਿਜ਼ਮ ਨੂੰ ਇੱਥੇ ਵੀ ਕਾਫੀ ਫਾਇਦਾ ਹੋ ਸਕਦਾ ਨਾ Punjab ਗਵਰਨਮੈਂਟ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਚਲੋ ਬਾਕੀ ਅੱਗੇ ਵੱਧਦੇ ਹਾਂ, ਹਾਲੇ ਤਾਂ ਸਾਡਾ ਸਫ਼ਰ ਬਹੁਤ ਦੂਰ ਹੈ। ਤੇ ਆਪ ਉਹ ਦੇਖੀਏ ਦੇਖੀਏ ਦੇਖੀਏ, ਆਰਾਮ ਨਾਲ ਆਰਾਮ ਨਾਲ ਬਈ। ਲਓ ਜੀ ਲਓ ਜੀ ਲਓ ਜੀ।
ਗੱਡੀ ਦਾ ਵੀ ਗੇਅਰ ਦੂਜਾ ਨਹੀਂ ਮੇਥੋਂ ਪਿਆ, ਤੀਜੇ ਚ ਮੈਂ ਵੀ ਇੱਧਰ ਨੂੰ ਕਰਨ ਲੱਗਾ।
ਪਿੱਛੇ ਕਰਿਆ ਜੇ ਗੱਡੀ ਤੇ ਚੜ੍ਹ ਜਾਂਦੇ ਫੇਰ।
ਔਖਾ ਬਈ, ਆਹ ਸੀਨ ਤਾਂ ਔਖਾ ਸੀ।
ਇਹ ਚੈਲੰਜ ਆ ਬਾਈ ਸਫ਼ਰ ਦੇ। ਅੱਛਾ।
ਪਾਣੀ ਵੀ ਸਾਫ਼ ਆ ਨਾ।
ਲਓ ਜੀ, ਇੱਕ ਹੋਰ ਇਹੋ ਜਿਹਾ ਹੀ ਪਿੰਡ ਹੈ।
ਇਲੈਕਸ਼ਨ ਕਮਿਸ਼ਨ ਦੇ ਦੇਖਣਾ।
ਇਹ ਆ ਗਿਆ ਜੀ ਹਿਮਾਚਲ ਦਾ ਬਾਰਡਰ। ਇੱਥੇ ਪਰਚੀ ਕੱਟੀ ਜਾਂਦੀ ਹੈ ਤਕਰੀਬਨ 60 ਕਿ 70 ਰੁਪਏ, 80 ਰੁਪਏ।
Election Commission of India.
ਇੱਥੇ ਤਕਰੀਬਨ ਤਕਰੀਬਨ
ਇਹ ਹੈ ਨਹੀਂ, ਕਿੰਨੇ ਆ? 70 ਹੈਗਾ।